ਮੈਂ Madan Hans, driver and technical union workshop Nagar Nigam Jalandhar ਵੱਲੋਂ, ਸ਼ਮੀ ਪ੍ਰਧਾਨ ਜੀ ਵੱਲੋਂ ਤੇ ਬੰਟੂ ਸੱਭਰਵਾਲ ਜੀ ਵੱਲੋਂ ਅ, ਸਾਰੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੇ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਤੇ ਇਸ ਦੇ ਨਾਲ ਹੀ ਮੈਂ ਇਹ ਵੀ ਅਪੀਲ ਕਰਦਾ ਵਾਂ ਕਿ ਆਪਣੇ ਸਮਾਜ ਨੂੰ ਆਪਾਂ ਬੱਚਿਆਂ ਨੂੰ ਹੋਰ ਜ਼ਿਆਦਾ ਪੜ੍ਹਾਈਏ ਲਿਖਾਈਏ ਤਾਂ ਕਿ ਉਹ ਵੀ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਦੇ ਸਕਣ। ਜੈ ਭੀਮ, ਜੈ ਭਾਰਤ।
ਜੈ ਹਿੰਦ, ਜੈ ਭਾਰਤ। ਅੱਜ ਅਸੀਂ ਡਰਾਈਵਰ ਐਂਡ ਟੈਕਨੀਕਲ ਯੂਨੀਅਨ ਦੇ ਪ੍ਰਧਾਨ ਸ਼ਮੀ ਲੁੱਥਰ ਜੀ, ਉਹਨਾਂ ਦਾ ਦਿਸ਼ਾ ਨਿਰਦੇਸ਼ ਦੇ ਅਧੀਨ ਅਸੀਂ ਲਾਈਵ ਹੋਏ ਹਾਂ। ਅਸੀਂ ਇਹ ਜਨਤਾ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀਆਂ ਸ਼ਖਸੀਅਤਾਂ, ਉਹਨਾਂ ਨੂੰ ਯਾਦ ਕਰੋ, ਉਹਨਾਂ ਦੇ ਰਾਹ ਤੇ ਚੱਲੋ ਤੇ ਨਸ਼ਿਆਂ ਤੋਂ ਦੂਰ ਹੋਵੋ। ਇਹੀ ਸਾਡੇ ਸ਼ਮੀ ਲੁੱਥਰ ਜੀ ਦਾ ਮੈਸੇਜ ਆ ਤੇ ਅਸੀਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਤੇ ਮੇਰੇ ਵੱਲੋਂ ਤੇ ਸ਼ਮੀ ਲੁੱਥਰ ਪ੍ਰਧਾਨ ਉਹਨਾਂ ਵੱਲੋਂ ਇੱਕ ਮੈਸੇਜ ਆ ਛੋਟਾ ਜਿਹਾ ਕਿ ਵੱਧ ਤੋਂ ਵੱਧ ਪੇੜ ਪੇੜ ਲਗਾਓ, ਬੂਟੇ ਲਗਾਓ ਕਿ ਜਿਹੜਾ ਵੱਧ ਤੋਂ ਵੱਧ ਗ੍ਰੀਨਰੀ ਹੋਵੇ, ਜਲੰਧਰ ਸ਼ਹਿਰ ਨੂੰ ਇੱਕ ਖੂਬਸੂਰਤ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਦਿਓ। ਜੈ ਹਿੰਦ, ਜੈ ਭਾਰਤ।